ਹਾਂਜੀ ਕਿਸਾਨ ਦੋਸਤੋ, ਆਹ ਜਿਹੜਾ ਤੁਸੀਂ ਮਾਡਲ ਦੇਖ ਰਹੇ ਆ, ਇਹ pau ludhiana university ਦੇ ਵਿੱਚ ਹੈ ਜੀ ਇਹ। ਤੇ ਇਹ ਲਗਭਗ 12 ਬਾਏ 15 ਦੇ ਵਿੱਚ ਹੋਊਗਾ। ਤੇ ਜਿਹੜੇ ਮੇਰੇ ਭਰਾ ਘਰੇ ਸਬਜ਼ੀ ਤਿਆਰ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਕੋਲੇ ਜ਼ਮੀਨ ਦੀ ਤੰਗੀ ਹੈ ਜਾਂ ਘੱਟ ਹੈ, ਤਾਂ ਉਹ ਇਹ ਘਰੇ ਜਿਹੜੇ ਔਰਗੈਨਿਕ ਸਬਜ਼ੀਆਂ ਤਿਆਰ ਕਰਨਾ ਚਾਹੁੰਦੇ ਉਹ ਵਰਤ ਸਕਦੇ ਆ। ਇਹਦੇ ਵਿੱਚ ਲਗਭਗ ਸਿਆਲੂ ਸਬਜ਼ੀਆਂ ਲਗਭਗ ਜਿਹੜੀਆਂ ਆਪਣੇ ਘਰੇ ਵਰਤੀ ਦੀਆਂ ਸਾਰੀਆਂ ਲੱਗੀਆਂ ਹੋਈਆਂ। ਇਹਨੂੰ ਤੁਸੀਂ ਵੱਡਾ ਛੋਟਾ ਵੀ ਕਰ ਸਕਦੇ, ਡਬਲ ਹੈ। ਤੇ ਜੇ ਆਪਾਂ ਛੱਤ ਵਗੈਰਾ ਤੇ ਲਾਉਣੇ ਆ ਤਾਂ ਜਾਣੀ ਛੱਤ ਤੇ ਆਪਾਂ ਕਈ ਵਾਰੀ ਕਹਿ ਦਿੰਦੇ ਵੀ ਛੱਤ ਤੇ ਪਾਣੀ ਨੁਕਸਾਨ ਕਰੂਗਾ, ਉਹ ਚੀਜ਼ ਵੀ ਇਹਦੇ ਨਾਲ ਨਹੀਂ ਹੁੰਦੀ। ਤਾਂ ਇੱਥੇ ਤੁਸੀਂ ਦੇਖ ਸਕਦੇ ਆ ਵੀ ਇਹ ਟਮਾਟਰ ਵੀ ਲੱਗੇ ਹੋਏ ਆ ਬਹੁਤ ਜ਼ਿਆਦਾ ਵੇਲਾਂ ਵਾਲੇ, ਤੁਸੀਂ ਦੇਖ ਸਕਦੇ ਇਹ ਬੂਟੇ ਭਰੇ ਪਏ ਆ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਵੀ ਅੱਗੇ ਹੈਗੀ ਹੈ ਜੀ ਬੰਦ ਗੋਭੀ, ਉਹ ਵੀ ਲੱਗੀ ਹੋਈ ਆ। ਇਹਨਾਂ ਨੇ ਲੈ ਕੇ ਵੀ ਲਾਇਆ ਹੋਇਆ ਜੀ ਬੰਦ ਗੋਭੀ ਤੇ ਲੈਟਸ ਤੇ ਟਮਾਟਰ ਤੇ ਲਾਲ ਬੰਦ ਗੋਭੀ ਵੀ ਹੈ ਜੀ ਇਹਦੇ ਵਿੱਚ, ਤੇ ਅੱਗੇ ਫੁੱਲ ਗੋਭੀ ਵੀ ਹੈ ਜੀ, ਮੇਥਾ, ਧਨੀਆ ਤੁਸੀਂ ਦੇਖ ਸਕਦੇ ਬਹੁਤ ਵਧੀਆ ਖੜਾ ਬਾਈ ਇਹ। ਇਸ ਤੋਂ ਇਲਾਵਾ ਪੱਤਾ ਗੋਭੀ ਤੇ ਪੁਦੀਨਾ, ਇਹ ਵੀ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਖੜਾ ਹੈ। ਇਹ ਸਾਰਾ ਤੁਹਾਨੂੰ ਬਾਈ ਇਹ ਆਪਾਂ ਤਾਂ ਹੀ ਵਿਖਾਇਆ ਵੀ ਕਿਸਾਨ ਭਰਾ ਜਿਹੜੇ ਕਈ ਵਾਰੀ ਮਨਾਂ ਦੇ ਵਿੱਚ ਸਵਾਲ ਹੁੰਦਾ ਹੈ ਵੀ ਆਪਾਂ ਯਾਰ ਘਰੇ ਸਬਜ਼ੀ ਵਧੀਆ ਖਾਈਏ, ਔਰਗੈਨਿਕ, ਮੁੱਲ ਲੈ ਕੇ ਨਾ ਖਾਈਏ। ਵੈਸੇ ਮੇਰੇ ਪਿੰਡ ਡਾਕਟਰ ਗੋਰਾ, ਉਹ ਵੀ ਬਈ ਇਹ ਚੀਜ਼ ਕਰਦਾ ਹੈ ਤੇ ਉਹਨੂੰ ਜ਼ਰੂਰ ਵਿਖਾਵਾਂਗੇ, ਉਹਨੂੰ ਸ਼ੌਂਕ ਬਹੁਤ ਹੈ। ਬਾਈ ਬੂਟੇ ਵੀ ਲਾਈ ਬੈਠਾ ਖੇਤ ਆਪਦੇ ਆ ਛੱਤ ਦੇ ਉੱਪਰ, ਤੇ ਬਾਈ ਨੂੰ ਵਿਖਾਵਾਂਗੇ, ਬਾਈ ਆਹ ਵੇਖ ਚੀਜ਼, ਇਹਨੂੰ ਬਣਾ ਤੇ ਚੰਗੀ ਖਾ ਬਾਈ, ਕਿਉਂਕਿ ਬਾਈ ਸ਼ੌਂਕ ਦਾ ਫਿਰ ਕੋਈ ਮੁੱਲ ਤਾਂ ਹੈ ਨਹੀਂਗਾ। ਆਹ ਥੱਲੇ ਵੀ ਤੁਸੀਂ ਦੇਖ ਸਕਦੇ ਕਿਸਾਨ ਦੋਸਤੋ, ਇਹ ਡਬਲ ਆ ਇਹ, ਤੇ ਥੱਲੇ ਵੀ ਇਹਦੇ ਵਿੱਚ ਯਾਨੀ ਸਬਜ਼ੀ ਤਿਆਰ ਹੈਗੀ ਹੈ। ਤਾਂ ਮਨ ਕੀਤਾ ਵੀ ਤੁਹਾਨੂੰ ਵੀਡੀਓ ਸ਼ੇਅਰ ਕਰੀਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ YouTube ਤੇ ਸਾਡਾ ਚੈਨਲ ਹੈਗਾ ਜੀ Kheti Bataan Sohna Punjab, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤਾਂ ਜੋ ਕਿ ਤੁਹਾਡੇ ਕੋਲੇ ਅਸੀਂ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ ਤੇ ਕਿਸਾਨ ਭਰਾਵਾਂ ਦਾ ਭਲਾ ਹੋ ਸਕੇ, ਕਿਉਂਕਿ ਸਾਡਾ ਦੇਸ਼ ਲੋਕਾਂ ਤੱਕ ਚੰਗਾ ਮੈਸੇਜ ਲੈ ਕੇ ਜਾਣਾ ਹੀ ਹੈ ਜੀ, ਤੇ ਲੋਕਾਂ ਨੂੰ ਜ਼ਹਿਰ ਮੁਕਤ ਕਰਨਾ ਹੀ ਹੈ। ਕਮ ਸੇ ਕਮ ਜੋ ਚੀਜ਼ ਆਪਾਂ ਡੇਲੀ ਖਾਂਦੇ ਆ ਬਾਈ, ਉਹ ਚੀਜ਼ ਤਾਂ ਆਪਣੇ ਕੋਲੇ ਚੰਗੀ ਹੋਵੇ ਤੇ ਆਪਾਂ ਨੂੰ ਸੁੱਖ ਦੀ ਨੀਂਦ ਆਵੇ ਤੇ ਆਪਣਾ ਪਰਿਵਾਰ ਵੀ ਤੰਦਰੁਸਤ ਰਹੇ। ਤਦ ਤੱਕ ਲਈ ਧੰਨਵਾਦ ਜੀ, ਬਣੇ ਰਹੋ।